ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂ। ਅੰਦਰ ਇੱਕ ਵਾਰ ਨਾ ਇੰਟੀਰੀਅਰ ਤੇ ਝਾਤ ਮਾਰੋ ਬਈ, ਐਨ ਸਾਫ ਸੁਥਰਾ ਇੰਟੀਰੀਅਰ ਪਿਆ, ਠੀਕ ਆ ਬਈ। ਏਸੀ ਹੀਟਰ ਵਗੈਰਾ ਓਕੇ ਆ। ਜੇ ਗੱਲ ਕਰੀਏ ਮੈਟਿੰਗ ਦੀ ਬਈ, ਮੈਟਿੰਗ ਚੈੱਕ ਕਰ ਲਓ, ਨਵੀਂ ਮੈਟਿੰਗ ਆ, ਨਵੇਂ ਸੀਟ ਕਵਰ ਜਿਹੜੇ ਸੀਟਾਂ ਦੇ ਵਿੱਚ ਬਈ। ਏਸੀ ਹੀਟਰ ਵਗੈਰਾ ਓਕੇ ਮਿਲ ਜੂਗਾ, ਐਨ ਚਾਲ ਚਲਾਵੇ ਦੀ ਗੱਡੀ ਓਕੇ ਆ। ਕੈਪਟਨ ਸੀਟਾਂ ਦੇ ਵਿੱਚ ਗੱਡੀ ਆਉਂਦੀ ਬਈ, ਮਾੜਾ ਝਾਤ ਮਰਾ ਦੀ ਕਰਾਂ। ਕੈਪਟਨ ਸੀਟਾਂ ਦੇ ਵਿੱਚ ਆਉਂਦੀ ਜੀ ਫੋਰ ਤੇ ਬਈ, ਸੱਤ ਦੇ ਨਾ ਕੱਲੀ ਕੱਲੀ ਸੀਟ ਤੇ ਬਲੋਰ ਹੁੰਦਾ। ਆਪਾਂ ਤੁਹਾਨੂੰ ਪਹਿਲਾਂ ਵੀ ਬਹੁਤ ਵੀਡੀਓ ਦੇ ਵਿੱਚ ਦੱਸਿਆਗਾ। ਤੇ ਇੱਕ ਰਿਕਵੈਸਟ ਆ ਬਾਈ, ਠੀਕ ਆ, ਫੋਨ ਉਹੀ ਲਾਇਓ ਬਈ ਜਿਹੜੇ ਵੀਰ ਗੱਡੀ ਲੈਣ ਦੇ ਚਾਹਵਾਨ, ਠੀਕ ਆ। ਘਰੇ ਰੱਖਣ ਦੇ ਕੰਮ ਹੀ ਆਉਂਦੀ ਆ, ਕੋਈ ਟੈਕਸੀ ਸਟੈਂਡ 'ਚ ਵਗੈਰਾ 'ਚ ਨਹੀਂ ਚੱਲਦੀਆਂ ਇਹ ਗੱਡੀਆਂ, ਠੀਕ ਆ ਬਈ। ਇਹ ਕਲਰ ਜਿਹੜਾ ਆਉਂਦਾਗਾ। ਲਓ ਬਈ, ਇੱਕ ਵਾਰ ਤੁਸੀਂ ਇੰਜਨ ਤੇ ਝਾਤ ਮਾਰੋ। ਬਾਕੀ ਬਈ ਆਪਾਂ ਪਹਿਲਾਂ ਵੀ ਵੀਰ ਦੀਆਂ ਗੱਡੀਆਂ ਦੀ ਵੀਡੀਓ ਕਰ ਦਿੰਦੇ ਬਈ ਰਣਜੋਤ ਦੀਆਂ। ਗੱਡੀ ਕੋਈ ਆਪਦੀ ਹੋਵੇ ਜਾਂ ਸੇਲ ਵਾਸਤੇ ਹੋਵੇ, ਠੀਕ ਆ, ਗੱਡੀ ਦੀ ਸਰਵਿਸ ਵਗੈਰਾ ਹੋਈ ਵੀ ਹੁੰਦੀ ਹੈ। ਇਹ ਗੱਡੀ ਦੀ ਵੀ ਸਰਵਿਸ ਹੋਈ ਵੀ ਹੈ। ਐਮਰੋਨ ਦੀ ਬੈਟਰੀ ਆ, ਫਿਲਟਰ ਜਿਹੜੇ ਹੁੰਦੇ ਵੀਰੇ ਚੇਂਜ ਕਰਵਾਏ ਵੇ ਆ। ਸਤਿ ਸ੍ਰੀ ਅਕਾਲ ਦੋਸਤੋ, SHONKI BATHINDE ALA ਤੁਹਾਡੇ ਨਾਲ ਦੋਸਤੋ। ਅੱਜ ਆਪਣਾ ਆਪਣੇ ਪਿੰਡ ਦੇ ਵਿੱਚ ਹੀ ਖੜਿਆ, ਪਿੰਡ Salabutpura, ਜ਼ਿਲ੍ਹਾ ਬਠਿੰਡਾ। ਬਾਈ ਰਣਜੋਤ ਕੋਲ ਨਾ ਗੱਡੀ ਸੇਲ ਵਾਸਤੇ ਆਈ ਆ, ਦੋ ਹਜ਼ਾਰ ਬਾਰਾਂ ਮਾਡਲ ਆ, ਕਾਰਬਨ ਕਲਰ ਆ, ਨੰਬਰ ਪੰਜਾਬ ਦਾ ਬਾਈ, ਚੈੱਕ ਕਰ ਲਓ, ਠੀਕ ਆ। ਕਰੋਮ ਵਾਲੀ ਜਾਲੀ ਲਗਾਈ ਆ ਵੀਰੇ। ਜਿਹੜੇ ਵੀਰ ਕੋਲ ਗੱਡੀ ਸੀਗੀ, ਠੀਕ ਆ, ਪੂਰੇ ਸ਼ੌਂਕ ਨਾਲ ਰੱਖੀ ਸੀ ਗੱਡੀ। ਸਾਰੀ ਗੱਡੀ ਬਾਈ ਓਰੀਜਨਲ ਮਿਲ ਜੂ, ਠੀਕ ਆ ਤੁਹਾਨੂੰ। ਅੱਗੇ ਵਾਲਾ ਪਿੱਛੇ ਵਾਲਾ ਬੈਂਪਰ ਸਾਰਾ ਪੇਂਟ ਨਹੀਂ ਆਪਾਂ ਕਹਿ ਸਕਦੇ, ਟੱਚਿੰਗ ਹੋਈ ਆ ਬਈ ਮਾੜੀ ਮੋਟੀ, ਜਿੱਥੇ ਸਕ੍ਰੈਚ ਪੈ ਗਏ, ਠੀਕ ਆ, ਉਹੀ ਟੱਚਿੰਗ ਹੋਈ ਵੀ ਹੈਗੀ। ਬਾਰਾਂ ਮਾਡਲ ਆ, ਜੀ ਫੋਰ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਬਈ, ਨਵੇਂ ਟਾਇਰ ਲਵਾਏ ਸੀ, ਟਾਇਰ ਲਵਾ ਕੇ ਮਾੜੀ ਮੋਟੀ ਚੱਲੀ ਆ। ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਟਾਇਰਾਂ ਦੇ ਵਿੱਚ ਵੀਲ ਕੱਪ ਲੱਗੇ ਹੋਏ ਆ, ਐਨ ਓਕੇ ਗੱਲਬਾਤ ਆ। ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂ। ਅੰਦਰ ਇੱਕ ਵਾਰ ਨਾ ਇੰਟੀਰੀਅਰ ਤੇ ਝਾਤ ਮਾਰੋ ਬਈ, ਐਨ ਸਾਫ ਸੁਥਰਾ ਇੰਟੀਰੀਅਰ ਪਿਆ, ਠੀਕ ਆ ਬਈ। ਏਸੀ ਹੀਟਰ ਵਗੈਰਾ ਓਕੇ ਆ। ਜੇ ਗੱਲ ਕਰੀਏ ਮੈਟਿੰਗ ਦੀ ਬਈ, ਮੈਟਿੰਗ ਚੈੱਕ ਕਰ ਲਓ, ਨਵੀਂ ਮੈਟਿੰਗ ਆ, ਨਵੇਂ ਸੀਟ ਕਵਰ ਜਿਹੜੇ ਸੀਟਾਂ ਦੇ ਵਿੱਚ ਬਈ। ਏਸੀ ਹੀਟਰ ਵਗੈਰਾ ਓਕੇ ਮਿਲ ਜੂਗਾ, ਐਨ ਚਾਲ ਚਲਾਵੇ ਦੀ ਗੱਡੀ ਓਕੇ ਆ। ਕੈਪਟਨ ਸੀਟਾਂ ਦੇ ਵਿੱਚ ਗੱਡੀ ਆਉਂਦੀ ਬਈ, ਮਾੜਾ ਝਾਤ ਮਰਾ ਦੀ ਕਰਾਂ। ਕੈਪਟਨ ਸੀਟਾਂ ਦੇ ਵਿੱਚ ਆਉਂਦੀ ਜੀ ਫੋਰ ਤੇ ਬਈ, ਸੱਤ ਦੇ ਨਾ ਕੱਲੀ ਕੱਲੀ ਸੀਟ ਤੇ ਬਲੋਰ ਹੁੰਦਾ। ਆਪਾਂ ਤੁਹਾਨੂੰ ਪਹਿਲਾਂ ਵੀ ਬਹੁਤ ਵੀਡੀਓ ਦੇ ਵਿੱਚ ਦੱਸਿਆਗਾ। ਤੇ ਇੱਕ ਰਿਕਵੈਸਟ ਆ ਬਾਈ, ਠੀਕ ਆ, ਫੋਨ ਉਹੀ ਲਾਇਓ ਬਾਈ ਜਿਹੜੇ ਵੀਰ ਗੱਡੀ ਲੈਣ ਦੇ ਚਾਹਵਾਨ, ਠੀਕ ਆ। ਐਨ ਓਕੇ ਗੱਲਬਾਤ ਆ ਗੱਡੀ ਦੇ ਵਿੱਚ ਸਾਰੀ ਦੇ ਵਿੱਚ ਬਾਈ, ਤੁਸੀਂ ਦੇਖ ਸਕਦੇ ਬੈਕ ਤੋਂ ਵੀ ਗੱਡੀ ਓਕੇ ਪਈ ਆ। ਰੰਗ ਪੇਂਟ ਦੀ ਬਾਈ ਆਪਾਂ ਤੁਹਾਨੂੰ ਦੱਸਿਆ ਸਾਰੀ ਗੱਡੀ ਓਰੀਜਨਲ ਆ। ਬੈਂਪਰ ਟੱਚਿੰਗ ਆ ਬਈ ਅੱਗੇ ਵਾਲਾ ਪਿੱਛੇ ਵਾਲਾ। ਸੱਤ ਤੇ ਵੀ ਨਿਗਾਹ ਮਰਾ ਦੀ ਬਈ ਮਾੜੀ ਜੀ, ਸੱਤ ਤੋਂ ਵੀ ਚੈੱਕ ਕਰ ਸਕਦੇ, ਕੋਈ ਡੈਂਟ ਵਗੈਰਾ ਨਹੀਂ ਹੈਗਾ, ਠੀਕ ਆ ਬਾਈ। ਓਰੀਜਨਲ ਪੇਂਟ ਦੀ ਸਾਰੀ ਗੱਡੀ ਹੈਗੀ ਬਈ। ਇੱਧਰ ਦੀ ਘੁੰਮ ਕੇ ਆ ਜੀ ਕਰ, ਆਪਾਂ ਇੰਜਨ ਤੇ ਵੀ ਝਾਤ ਮਰਾਵਾਂਗੇ। ਲਓ ਵੀ, ਲੈ ਵੀ ਆ ਜੀ ਕਰ, ਇੱਧਰ ਦੀ ਸਾਰੀ ਗੱਡੀ ਦਿਖਾਈ, ਠੀਕ ਆ। ਘਰੇਲੂ ਕਾਰ ਆ ਬਈ, ਠੀਕ ਆ। ਤੁਹਾਨੂੰ ਪਤਾ ਹੀ ਹੈ, ਕਾਰ ਘਰੇ ਰੱਖਣ ਦੇ ਕੰਮ ਹੀ ਆਉਂਦੀ ਆ, ਕੋਈ ਟੈਕਸੀ ਸਟੈਂਡ 'ਚ ਵਗੈਰਾ 'ਚ ਨਹੀਂ ਚੱਲਦੀਆਂ ਇਹ ਗੱਡੀਆਂ, ਠੀਕ ਆ ਬਈ। ਇਹ ਕਲਰ ਜਿਹੜਾ ਆਉਂਦਾਗਾ। ਲਓ ਬਈ, ਇੱਕ ਵਾਰ ਤੁਸੀਂ ਇੰਜਨ ਤੇ ਝਾਤ ਮਾਰੋ। ਬਾਕੀ ਬਈ ਆਪਾਂ ਪਹਿਲਾਂ ਵੀ ਵੀਰ ਦੀਆਂ ਗੱਡੀਆਂ ਦੀ ਵੀਡੀਓ ਕਰ ਦਿੰਦੇ ਬਈ ਰਣਜੋਤ ਦੀਆਂ। ਗੱਡੀ ਕੋਈ ਆਪਦੀ ਹੋਵੇ ਜਾਂ ਸੇਲ ਵਾਸਤੇ ਹੋਵੇ, ਠੀਕ ਆ, ਗੱਡੀ ਦੀ ਸਰਵਿਸ ਵਗੈਰਾ ਹੋਈ ਵੀ ਹੁੰਦੀ ਹੈ। ਇਹ ਗੱਡੀ ਦੀ ਵੀ ਸਰਵਿਸ ਹੋਈ ਵੀ ਹੈ। ਐਮਰੋਨ ਦੀ ਬੈਟਰੀ ਆ, ਫਿਲਟਰ ਜਿਹੜੇ ਹੁੰਦੇ ਵੀਰੇ ਚੇਂਜ ਕਰਵਾਏ ਵੇ ਆ। ਇੰਜਨ ਸਾਫ ਸੁਥਰਾ, ਨੀਟ ਐਂਡ ਕਲੀਨ ਇੰਜਨ ਆ, ਠੀਕ ਆ। ਰੇਟ ਬਾਈ ਗੱਡੀ ਦਾ ਨਾ ਬਹੁਤ ਹੀ ਜਾਇਜ਼ ਰਹੂਗਾ। ਬਾਕੀ ਬਾਈ ਲੱਗੀ ਵੱਜੀ ਕਿਤੋਂ ਨਹੀਂ ਹੁੰਦੀ ਗੱਡੀ, ਠੀਕ ਆ। ਆਪਦਾ ਮਕੈਨਿਕ ਲਿਆਉਣਾ, ਮਕੈਨਿਕ ਲਿਆ ਕੇ ਬਾਈ ਗੱਡੀ ਤੁਸੀਂ ਚੈੱਕ ਕਰਵਾ ਕੇ ਲਿਜਾ ਸਕਦੇ ਹੋ। ਬਾਕੀ ਵੀਰ ਦੀ ਪੂਰੀ ਜ਼ਿੰਮੇਵਾਰੀ ਹੁੰਦੀ, ਠੀਕ ਆ। ਕੋਈ ਗੱਡੀ ਸੇਲ ਵਾਸਤੇ ਆਵੇ ਜਾਂ ਆਪ ਗੱਡੀ ਸੇਲ ਕਰੇ ਬਾਈ, ਕੋਈ ਲੱਗੀ ਵੱਜੀ ਨਹੀਂ ਹੁੰਦੀ, ਠੀਕ ਆ। ਇਹ ਗੱਡੀ ਦਾ ਰੇਟ ਬਾਈ ਵੀਰ ਨੇ ਡਿਮਾਂਡ ਤਾਂ ਕਰੀ ਹੈਗੀ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਿਆ। ਆਪਣੀ ਵੀਡੀਓ ਥਰੂ ਜਿਹੜਾ ਵੀਰ ਕੋਈ ਆਊਗਾ, ਠੀਕ ਆ, ਪੰਜ ਹਜ਼ਾਰ ਦਾ ਮਾਣ ਤਾਣ ਤੁਹਾਡਾ ਕੀਤਾ ਜਾਊਗਾ। ਤਿੰਨ ਲੱਖ ਪਚਾਸੀ ਹਜ਼ਾਰ ਦੀ ਗੱਡੀ ਤੁਹਾਨੂੰ ਮਿਲ ਜੂ। ਬਾਰਾਂ ਮਾਡਲ ਜੀ ਫੋਰ ਆ, ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂ। ਤਿੰਨ ਲੱਖ ਪਚਾਸੀ ਹਜ਼ਾਰ ਦੀ ਗੱਡੀ ਤੁਹਾਨੂੰ ਮਿਲ ਜੂਗੀ। ਨੰਬਰ ਵੀਰ ਦੇ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।